ਸਮਝਦਾਰੀ ਉਹ ਦੌਲਤ ਹੈ ਜੋ ਕਦੇ ਘਟਦੀ ਨਹੀਂ, ਜਿੰਨੀ ਵਰਤੋਂ ਕਰੋ ਓਨੀ ਵੱਧਦੀ ਹੈ। ਹਰ ਗੱਲ ਦਾ ਜਵਾਬ ਦੇਣਾ ਸਮਝਦਾਰੀ ਨਹੀਂ, ਕਦੋਂ ਚੁੱਪ ਰਹਿਣਾ ਇਹੀ ਅਸਲ ਅਕਲ ਹੈ। ਸਮਝਦਾਰ ਬੰਦਾ ਉਹ ਨਹੀਂ ਹੁੰਦਾ ਜੋ ਹਰ ਗੱਲ ਜਾਣਦਾ ਹੋਵੇ, ਪਰ ਉਹ ਹੁੰਦਾ ਹੈ ਜੋ ਹਰ ਗੱਲ ਤੋਂ ਕੁਝ ਸਿੱਖ ਲੈਂਦਾ ਹੋਵੇ। ਜ਼ਿੰਦਗੀ ਵਿੱਚ ਸਮਝਦਾਰੀ ਇਹ ਨਹੀਂ ਕਿ ਹਰੇਕ ਚੀਜ਼ ਨੂੰ ਬਦਲੋ, ਕਈ ਵਾਰ ਹਾਲਾਤਾਂ ਨਾਲ ਚੱਲਣਾ ਹੀ ਅਸਲ ਸਮਝ ਹੁੰਦੀ ਹੈ। ਸਮਝਦਾਰੀ ਨਾਲ ਕੀਤਾ ਗਿਆ ਇੱਕ ਛੋਟਾ ਫੈਸਲਾ ਵੀ ਵੱਡੀ ਕਾਮਯਾਬੀ ਦਾ ਰਾਹ ਖੋਲ੍ਹ ਸਕਦਾ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਹਾਂਜੀ, ਜਿਹੜੇ ਆਪਣੇ ਚੈਨਲ 'ਤੇ ਨਵੇਂ ਆ ਤੇ ਮੇਰੀ ਬੇਨਤੀ ਆ ਉਹਨਾਂ ਨੂੰ, ਪਲੀਜ਼ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸੁਣਿਆ ਕਰੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਕਰ ਦਿਆ ਕਰੋ, comment ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੀ ਸ਼ੁਰੂਆਤ, ਤੇ ਅੱਗੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ। ਪਰ ਇੱਕ ਹੋਰ ਗੱਲ ਆ ਵੀ ਜੇ ਮੇਰੀ ਵੀਡੀਓ ਤੁਹਾਡੇ ਕੋਲ ਇੰਗਲਿਸ਼ ਵਿੱਚ ਵਾਇਸ ਆ ਰਹੀ ਹੈਗੀ ਤਾਂ ਤੁਸੀਂ ਜਦੋਂ ਮੇਰੀ ਵੀਡੀਓ ਨੂੰ ਕਲਿੱਕ ਕੀਤਾ, ਚੱਲ ਰਹੀ ਵੀਡੀਓ ਦੇ ਉੱਪਰ ਕਲਿੱਕ ਕਰਕੇ ਉੱਪਰ ਸੈਟਿੰਗ ਦਾ ਬਟਨ ਆਉਂਦਾ, ਉਹਦੇ ਨੂੰ ਕਲਿੱਕ ਕਰਕੇ ਫਿਰ ਉਹਦੇ ਵਿੱਚ ਵਾਇਸ ਦੇ ਆਪਸ਼ਨ ਆਉਂਦੇ ਹੈਗੇ। ਆਪਸ਼ਨ ਇੱਕ ਇੰਗਲਿਸ਼ ਦਾ ਆਉਂਦਾ, ਇੱਕ ਪੰਜਾਬੀ ਦਾ ਆਉਂਦਾ ਹੈਗਾ। ਤਾਂ ਤੁਸੀਂ ਪੰਜਾਬੀ 'ਤੇ ਕਲਿੱਕ ਕਰਕੇ ਤੁਸੀਂ ਉਹ ਮੇਰੀ ਆਵਾਜ਼ ਪੰਜਾਬੀ ਵਿੱਚ ਸੁਣ ਸਕਦੇ ਹੋਗੇ। ਅਤੇ ਬਾਕੀ ਜੀ ਹੁਣ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹੈਗੇ। ਮੇਰੀ ਅੱਜ ਮੈਂ ਕਰ ਰਹੀ ਹਾਂ ਡਰਾਇੰਗ ਰੂਮ ਦੀ ਸਫਾਈ। ਤਾਂ ਦੇਖੋ, ਮੈਂ ਸਭ ਤੋਂ ਪਹਿਲਾਂ ਆਪਣੇ ਜਿਹੜੇ ਜਾਲੇ ਸੀਗੇ ਉਹ ਲਾਹੇ ਹੈਗੇ, ਉਸ ਤੋਂ ਬਾਅਦ ਬਾਰੀਆਂ ਝਾੜੀਆਂ ਆਈਆਂ, ਜਿਹੜੀਆਂ ਬਾਰਾਂ ਦੇ ਵਿੱਚ ਗਰਦ ਸੀਗੀ। ਪਰਦੇ ਮੈਂ ਲਾਹ ਕੇ ਬਾਅਦ ਵਿੱਚ ਧੋਊਂਗੀ, ਕਿਉਂਕਿ ਹਜੇ ਇਹਨਾਂ 'ਤੇ ਮਿੱਟੀ ਪੈਣੀ ਪੈਣੀ ਆ, ਹੈ ਨਾ। ਤਾਂ ਇਹਨਾਂ ਨੂੰ ਬਾਅਦ ਵਿੱਚ ਇੱਕ ਦਿਨ ਧੋ ਕੇ ਸਾਰੇ ਮਸ਼ੀਨ ਦੇ ਵਿੱਚ ਪਾ ਕੇ ਸਾਰਿਆਂ ਨੂੰ ਫਿਰ ਸ਼ਾਮ ਤੱਕ ਆਪਾਂ ਚੜ੍ਹਾਉਣੇ ਹੁੰਦੇ ਆ ਇਹ। ਤਾਂ ਮੈਂ ਉਹ ਸਾਫ਼ ਕਰਕੇ ਫਿਰ ਮੈਂ ਇਹ ਜਿਹੜਾ ਬਾਹਰ ਸੀਗਾ ਮੇਨ ਗੇਟ ਜਿਹੜਾ ਡਰਾਇੰਗ ਰੂਮ ਦਾ, ਉਹਨੂੰ ਕੀਤਾ ਅਤੇ ਉਹ ਸਾਫ਼ ਕੀਤਾ। ਫਿਰ ਮੈਂ ਆ ਗਈ ਏ ਸੀ 'ਤੇ, ਏ ਸੀ ਨੂੰ ਸਮਾਰ ਕੇ ਸਾਫ਼ ਕੀਤਾ। ਹਜੇ ਇਹਦੇ 'ਤੇ ਕਵਰ ਨਹੀਂ ਚੜ੍ਹਾਉਂਦੇ ਹੈਗੇ ਕਿਉਂਕਿ ਕਈ ਵਾਰ ਛੱਡ ਲੈਂਦੇ ਥੋੜ੍ਹੀ ਥੋੜ੍ਹੀ, ਦਿਨੇ ਗਰਮੀ ਹੁੰਦੀ ਹੈਗੀ। ਵੈਸੇ ਤਾਂ ਮੌਸਮ ਚੇਂਜ ਹੋ ਗਿਆ ਹੈਗਾ, ਮੈਨੂੰ ਜਿਹੜਾ ਕਵਰ ਚੜ੍ਹਾਉਣਾ ਚਾਹੀਦਾ ਹੈਗਾ, ਪਰ ਮੈਂ ਹਜੇ ਥੋੜ੍ਹਾ ਜਿਹਾ ਉਹ ਕਰਦੀ ਹੈਗੀ। ਬਾਕੀ ਦੇਖੂੰਗੀ, ਜੇ ਕੋਈ ਕਵਰ ਇਹਦੇ 'ਤੇ ਚੜ੍ਹ ਗਿਆ ਤਾਂ ਚੜ੍ਹਾ ਦੇਣਾ ਗਾ। ਤਾਂ ਦੇ ਫਿਰ ਮੈਂ ਬਾਅਦ ਵਿੱਚ ਦੇਖੋ ਜਿਹੜਾ ਸ਼ੋਕੇਸ ਸੀਗਾ ਸਾਡੇ ਬਣਿਆ ਹੋਇਆ ਵਿੱਚ, ਅਤੇ ਉਹਦੇ ਉੱਪਰਲੀ ਗਰਦ ਜਿਹੜੀ ਸਾਫ਼ ਕੀਤੀ ਆ। ਮੈਂ ਇੱਥੇ ਮੈਥੋਂ ਘੱਟ ਸਫਾਈ ਹੁੰਦੀ ਆ ਇਸ ਕਮਰੇ ਦੀ, ਮੈਂ ਜ਼ਿਆਦਾਤਰ ਕਿਚਨ ਅਤੇ ਸਾਡਾ ਜਿਹੜਾ ਬੈੱਡਰੂਮ ਆ ਉਹਦੀ ਸਫਾਈ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਕਿਉਂਕਿ ਇੱਥੇ ਸਾਡੇ ਘਰ ਦੇ ਬੈਠੇ ਹੁੰਦੇ ਹੈਗੇ ਅਤੇ ਫਿਰ ਜਦੋਂ ਨੂੰ ਕੰਮ ਕੁੰਮ ਕਰਕੇ ਵਿਹਲੇ ਹੋਈਦਾ ਹੈਗਾ ਅਤੇ ਫਿਰ ਉਦੋਂ ਨੂੰ ਇਹ ਹੋ ਜਾਂਦਾ ਵੀ ਟਾਈਮ ਜ਼ਿਆਦਾ ਹੋ ਜਾਂਦਾ ਹੈਗਾ ਅਤੇ ਫਿਰ ਉਹਨਾਂ ਨੂੰ ਉਠਾਉਣਾ ਔਖਾ ਹੋ ਜਾਂਦਾ। ਬਾਕੀ ਗਰਮੀ ਦੇ ਵਿੱਚ ਬਹੁਤ ਔਖਾ ਹੁੰਦਾ ਗਾ ਨਾ ਕੰਮ ਕਰਨ ਦਾ। ਤਾਂ ਫਿਰ ਮੈਂ ਇੱਥੋਂ ਥੱਲਿਓਂ ਸ਼ੋਕੇਸ ਦੇ ਵਿੱਚ ਜਿਹੜੇ ਸੀਸੇ ਪਾਏ ਹੋਏ ਸੀਗੇ ਅਤੇ ਉਹ ਅਖਬਾਰ ਨਾਲ ਸਾਫ਼ ਕੀਤੇ ਆ, ਕਿਉਂਕਿ ਅਖਬਾਰ ਨਾਲ ਬਹੁਤ ਛੇਤੀ ਜਿਹੜਾ ਸਾਫ਼ ਹੋ ਜਾਂਦਾ ਹੈਗਾ। ਬਾਕੀ ਹੋਰ ਕੱਪੜਾ ਮਾਰਨ ਦੀ ਲੋੜ ਨਹੀਂ ਪੈਂਦੀ ਹੈਗੀ ਕਿ ਬਹੁਤ ਛੇਤੀ ਦਾਗ ਦੂਗ ਮਿਟ ਜਾਂਦੇ ਆ। ਤਾਂ ਦੇ ਫਿਰ ਮੈਂ ਸਾਰੇ ਵਿੱਚ ਜਿਹੜੀ ਉਹਦੇ ਸਮਾਨ ਪਿਆ ਸੀ ਉਹਨਾਂ ਨੂੰ ਝਾੜ ਝਾੜ ਕੇ ਰੱਖ ਦਿੱਤਾ, ਅਤੇ ਇਹਦੇ ਨਾਲ ਕੀ ਮੇਰੇ ਜਿਹੜਾ ਵੀ ਮਤਲਬ ਅਖਬਾਰ ਨਾਲ ਛੇਤੀ ਮੈਂ ਫਰੀ ਹੋ ਜਾਂਦੀ ਹਾਂ।
ਤਾਂ ਉਸ ਤੋਂ ਬਾਅਦ ਜਿਹੜਾ ਥੱਲੇ ਪਾਰਟ ਸੀਗੇ ਉਹ ਸਾਫ਼ ਕੀਤੇ। ਤਾਂ ਦੇਖੋ, ਮੈਂ ਮੇਰਾ ਕੰਮ ਹੋ ਜਾਂਦਾ, ਮੈਂ ਪਹਿਲਾਂ ਘਰ ਦਾ ਵੀ ਕੰਮ ਦੂਸਰਾ ਨਿਬੇੜਦੀ ਹਾਂ, ਮਤਲਬ ਜਿਹੜਾ ਰੋਟੀ ਟੁੱਕ ਦਾ ਕੰਮ ਨਿਬੇੜ ਕੇ ਮੈਂ ਸਫਾਈ ਦੇ ਲਈ ਘੰਟਾ ਡੇਢ ਘੰਟਾ ਕੱਢਦੀ ਹੁੰਦੀ ਹੈਗੀ। ਘੰਟਾ ਡੇਢ ਘੰਟਾ ਕੱਢ ਕੇ ਅਤੇ ਫਿਰ ਮੈਂ ਸਫਾਈ ਜਿਹੜੀ ਕਰਨ ਲੱਗਦੀ ਹੈਗੀ। ਤਾਂ ਐਂ ਹੋ ਜਾਂਦਾ ਵੀ ਨਾਲ ਦੂਸਰਾ ਕੰਮ ਵੀ ਹੈ ਨਾ ਦੇਖਣਾ, ਅਤੇ ਫਿਰ ਮੈਨੂੰ ਪਸ਼ੂਆਂ ਦਾ ਵੀ ਹੋ ਜਾਂਦਾ ਵਿੱਚ ਦੀ, ਉਹ ਵੀ ਮੈਂ ਦੇਖਣਾ ਪੈਂਦਾ ਹੈਗਾ। ਅਤੇ ਪਹਿਲਾਂ ਇੱਧਰ ਇਸ ਕੰਮ ਲਈ ਨਾ ਬਹੁਤ ਹਿੰਮਤ ਚਾਹੀਦੀ ਹੈ ਬਈ ਪਤਾ ਕੀ ਆ, ਐਨਰਜੀ ਜ਼ਰੂਰ ਲਿਆਓ ਆਪਣੇ ਵਿੱਚ, ਕਿਉਂਕਿ ਹੈ ਨਾ ਐਂ ਤਾਂ ਹੈ ਨਹੀਂ ਬੰਦਾ ਮਸ਼ੀਨ ਤਾਂ ਨਹੀਂ ਹੁੰਦਾ ਹੈਗਾ ਗਾ, ਅਤੇ ਪਰ ਮਸ਼ੀਨ ਬਣਨਾ ਪੈਂਦਾ ਹੈਗਾ ਜਦੋਂ ਆਪਣੇ ਸਾਰੇ ਕੰਮ, ਘਰ ਦੀ ਜ਼ਿੰਮੇਵਾਰੀ ਆਪਣੇ 'ਤੇ ਹੋਵੇ ਹੈ ਨਾ। ਤਾਂ ਬੱਚੇ ਵੀ ਦੇਖਣੇ ਆ, ਕੰਮ ਵੀ ਕਰਨਾ ਹੈਗਾ। ਤਾਂ ਵੇਖੋ, ਹੁਣ ਮੈਂ ਪਹਿਲਾਂ ਜਿਹੜਾ ਉੱਧਰ ਸਾਫ਼ ਕਰਕੇ ਆਈ ਸੀਗੀ, ਉਹ ਸਾਰਾ ਕਲੀਨ ਕੀਤਾ ਸ਼ੋਅਰੂਮ, ਸੋਰੀ ਸੋਰੀ ਸ਼ੋਕੇਸ਼, ਅਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਪਸ਼ੂਆਂ ਦੇ ਵਿੱਚ। ਪਸ਼ੂਆਂ ਦੇ ਵਿੱਚ ਦੋ ਢਾਈ ਕੁ ਵਜੇ ਮੈਂ ਆ ਕੇ ਇੱਧਰ ਪੱਠੇ ਸੈੱਟ ਕੀਤੇ ਆ ਮੂਹਰੇ, ਅਤੇ ਮੁੜ ਕੇ ਫਿਰ ਮੈਂ ਜਿਹੜਾ ਗੋਹਾ ਖਿੱਚਣ ਵਾਲਾ ਸੀ ਉਹ ਖਿੱਚਿਆ। ਤਾਂ ਤੁਸੀਂ ਮੇਰਾ ਅੱਗੇ ਦੇਖੋਗੇ ਟਾਈਮ। ਅਤੇ ਇੱਥੇ ਮੈਂ ਹੁਣ ਨਾ ਦਾਲ ਅੱਜ ਧਰਨੀ ਸੀਗੀ ਛੋਲੇ ਦਲੇ ਵਿਆਂ ਦੀ, ਤਾਂ ਉਹ ਮੈਂ ਕੁ ਮਤਲਬ ਭਿਉਂ ਕੇ ਰੱਖਿਆ ਹੀ ਸੀਗੀ ਅਤੇ ਬਾਅਦ ਵਿੱਚ ਉਹਨੂੰ ਕੁੱਕਰ 'ਚ ਪਾ ਕੇ ਧਰ ਦੂੰਗੀ। ਤਾਂ ਦੇਖੋ, ਇੱਧਰ ਮੇਰੇ ਸਾਰੇ ਮਤਲਬ ਕੰਮ ਹੋ ਗਿਆ। ਫਿਰ ਇਸ ਤੋਂ ਬਾਅਦ ਮੈਂ ਪਸ਼ੂਆਂ ਨੂੰ ਪਿਆਉਣਾ ਪਾਣੀ। ਮਤਲਬ ਇੱਕ ਬੇਟਾ ਮੇਰਾ ਸਕੂਲ ਗਿਆ ਵਾ ਸੀਗਾ, ਤੁਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੇਰਾ ਦੇਖਿਆ ਹੋਣਾ ਹੈਗਾ ਵੀ ਮੇਰਾ ਇੱਕ ਬੇਟਾ ਹੀ ਸਕੂਲ ਗਿਆ ਸੀ, ਦੂਸਰਾ ਘਰੇ ਸੀਗਾ। ਤਾਂ ਦੂਸਰੇ ਸਾਡੇ ਘਰ ਦੇ ਗਏ ਹੋਏ ਸੀਗੇ ਅਤੇ ਅੱਜ ਕੰਮ ਜਿਹੜਾ ਮੇਰਾ ਪਸ਼ੂਆਂ ਦਾ ਵੀ ਮੇਰੇ 'ਤੇ ਸੀਗਾ। ਫਿਰ ਇਹ ਸਾਰੀ ਜ਼ਿੰਮੇਵਾਰੀ ਮੈਂ ਨਿਭਾਉਣੀ ਸੀਗੀ। ਤਾਂ ਮੈਂ ਪਸ਼ੂਆਂ ਦੇ ਮੂਹਰੇ ਪੱਠੇ ਕਰਕੇ ਇਹਨਾਂ ਨੂੰ ਦਾਣਾ ਦੂਣਾ ਭੁੱਕਤਾ ਸੀਗਾ ਅਤੇ ਇਹ ਪੱਠੇ ਖਾ ਲੈਣਗੇ। ਉਸ ਤੋਂ ਉਸ ਤੋਂ ਬਾਅਦ ਮੈਂ ਜਿਹੜੀ ਦਾਲ ਆ ਉਹ ਕੁੱਕਰ 'ਚ ਪਾ ਆਉਂਗੀ। ਤਾਂ ਉੱਧਰ ਦਾਲ ਦਾ ਕੰਮ ਨਿਬੇੜ ਕੇ ਰੱਖੂੰ, ਨਾਲ ਹੀ ਮੈਂ ਆਟਾ ਗੁੰਨ ਕੇ ਰੱਖ ਆਉਂਗੀ। ਤਾਂ ਫਿਰ ਮੈਂ ਪ ਮਤਲਬ ਪਾਣੀ ਇਹਨਾਂ ਨੂੰ ਪਿਆਉਣਾ ਸੀਗਾ, ਉਹ ਪਿਆ ਦੂੰਗੀ। ਇਹ ਆਏਂ ਆ ਵੀ ਇੱਕ ਮੈਨੂੰ ਨਾ ਮੈਂ comment ਕਰਦੇ ਹੁੰਦੇ ਸੀਗੇ ਅਤੇ ਉਹ ਉਹ ਕਹਿੰਦੇ ਸੀਗੇ ਵੀ ਤੁਸੀਂ ਜਿਹੜੀ ਮੱਝਾਂ ਦੀ ਮਿਲਕਿੰਗ ਕਰਕੇ ਦਿਖਾਓ, ਮੱਝ ਚੋ ਮੱਝ ਦੀ ਚੁਆਈ ਕਰਕੇ ਦਿਖਾਓ। ਅਤੇ ਅੱਜ ਮੇਰੀ ਇਸ ਵੀਡੀਓ ਦੇ ਵਿੱਚ ਉਹ ਦੇਖਣਗੇ ਵੀ ਮੈਂ ਮੱਝ ਦੀ ਧਾਰ ਚੋ ਰਹੀ ਹਾਂ। ਸਾਡੀ ਉਹ ਮੱਝ ਨਾ ਬਹੁਤ ਹੀ ਭੈੜੀ ਹੈਗੀ, ਮਾਰਦੀ ਹੈਗੀ ਉਹ ਅਤੇ ਮੈਂ ਬੁੜੀਆਂ ਨੂੰ ਮਾਰਦੀ ਹੈਗੀ। ਅਤੇ ਫਿਰ ਮੈਂ ਉਹਦੇ ਮਾਰੀ ਨਾ ਡੰਡਾ ਲੈ ਕੇ ਉਹਦੇ ਮੂਹਰੇ ਖੜ੍ਹਦੀ ਹਾਂ ਅਤੇ ਬੱਚਾ ਵੀ ਨਹੀਂ ਉਹ ਲਾਉਣ ਦਿੰਦੀ ਹੈਗੀ ਗੀ। ਤਾਂ ਫਿਰ ਉਹ ਹਾਰ ਕੇ ਮੈਂ ਆਪਦੇ ਬੱਚੇ ਨੂੰ ਵੀ ਮੂਹਰੇ ਖੜ੍ਹਾਇਆ ਗਾ ਅਤੇ ਫਿਰ ਮੈਂ ਉਹ ਚੋਈ ਹੈਗੀ। ਅਤੇ ਇੱਥੇ ਦੇਖੋ ਜੀ, ਮੈਂ ਹੁਣ ਆਪਦਾ ਜਿਹੜਾ ਦਾਲ ਆ ਕੁੱਕਰ ਦੇ ਵਿੱਚ ਪਾਈ ਸੀਗੀ ਅਤੇ ਕੁੱਕਰ ਦੀਆਂ ਸੀਟੀਆਂ ਵੱਜ ਗਈਆਂ ਸੀਗੀਆਂ। ਤਾਂ ਫਿਰ ਮੈਂ ਪਿਆਜ਼ ਕੱਟਣ ਲੱਗ ਗਈ ਸੀਗੀ ਅਤੇ ਬਾਅਦ ਵਿੱਚ ਮੈਂ ਕੱਟੂੰਗੀ, ਸੋਰੀ, ਬਾਅਦ ਵਿੱਚ ਮੈਂ ਤੜਕਾ ਲਾਉਂਗੀ। ਆਟਾ ਊਟਾ ਮੈਂ ਗੁੰਨ ਕੇ ਰੱਖ ਦਿੱਤਾ ਸੀਗਾ, ਤਾਂ ਬਾਅਦ ਵਿੱਚ ਤੜਕਾ ਲਾਉਂਗੀ। ਇਹਦੇ ਨਾਲ ਆਏਂ ਆ ਵੀ ਚੱਲ ਹੁਣ ਕੇਰਾਂ ਮੇਰੀ ਦਾਲ ਬਣ ਗਈ ਹੈਗੀ ਅਤੇ ਮੇਰਾ ਕੰਮ ਆ ਜਿਹੜਾ ਉਹ ਸੈੱਟ ਹੋ ਗਿਆ। ਤਾਂ ਇਹ ਆ ਵੀ ਕੰਮ ਉਲਝਦਾ ਨਹੀਂ ਹੈਗਾ ਜੇ ਆਪਾਂ ਬਿਉਂਤ ਨਾਲ ਕਰਾਂਗੇ। ਜੇ ਹੁਣ ਮੈਂ ਹੈ ਨਾ ਕਿਤੇ ਉੱਧਰ ਹੱਥ ਪਾ ਲਾਂ, ਉੱਧਰ ਹੱਥ ਪਾ ਲਾਂ, ਤਾਂ ਫਿਰ ਮੇਰਾ ਕੰਮ ਆ ਜਿਹੜਾ ਉਲਝ ਜਾਂਦਾ ਹੈਗਾ। ਤਾਂ ਤੁਸੀਂ ਮੈਂ ਹੁਣ ਸਾਰਾ ਕੰਮ ਆਪਦਾ, ਭਾਵੇਂ ਪਸ਼ੂਆਂ ਦਾ ਹੋਵੇ ਮੇਰਾ ਚਾਹੇ ਦੂਸਰਾ ਹੋਵੇ, ਅਤੇ ਮੈਂ ਨਾ ਮੰਨ ਲਓ ਵੀ ਮੇਰਾ ਛੇ ਵੱਜਦੇ ਨੂੰ, ਛੇ ਵੱਜ ਕੇ ਸ਼ਾਮ ਦੇ ਛੇ ਦਸ 'ਤੇ ਬਸ ਕੰਮ ਮੇਰਾ ਸਾਰਾ ਮੇਰਾ ਕੰਮ ਆ ਜਿਹੜਾ ਨਿਬੜ ਜਾਂਦਾ ਹੈਗਾ। ਅਤੇ ਬਸ ਹੁਣ ਆਹ ਦੇਖੋ ਤੁਸੀਂ, ਇੱਥੇ ਹੁਣ ਅਸੀਂ ਧਾਰ ਚੋਣੇ ਆ ਮਾਂ ਪੁੱਤ। ਇਹ ਥੋੜ੍ਹੀ ਜਿਹੀ ਹੈਲਦੀ ਵੀ ਹੈਗੀ ਅਤੇ ਮੈਂ ਡੰਡਾ ਲੈ ਕੇ ਇਹਨੂੰ ਕਿਹਾ ਮੂਹਰੇ ਖੜ੍ਹ, ਅਤੇ ਮਾਰਦੀ ਵੀ ਆ ਇਹ। ਅਤੇ ਫਿਰ ਮੈਂ ਨਾ ਪਹਿਲਾਂ ਤਾਂ ਮੈਂ ਫੱਟੀ ਲੈ ਕੇ ਬੈਠੀ ਸੀਗੀ ਅਤੇ ਬਾਅਦ ਵਿੱਚ ਮੈਂ ਫੱਟੀ ਪਾਸੇ ਕੱਢ ਕੇ ਅਤੇ ਫਿਰ ਮੈਂ ਦੂਜੂ ਪੈਰੀ ਭਾਰ ਬਹਿ ਕੇ ਧਾਰ ਚੋਣ ਲੱਗ ਗਈ ਅਤੇ ਬਹੁਤ ਇਹਨੇ ਤੰਗ ਕੀਤਾ ਮੈਨੂੰ। ਇੱਕ ਬੱਚਾ ਮੈਥੋਂ ਵੀ ਖਿੱਚ ਕੇ ਮਸਾਂ ਹੀ ਬੰਨ੍ਹਿਆ ਗਿਆ ਸੀਗਾ। ਅਤੇ ਜੀ ਉਮੀਦ ਕਰਦੀ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਮੈਂ ਅੱਜ ਇਹਦੀ ਐਡੀਟਿੰਗ ਕੀਤੀ ਹੈਗੀ। ਇੱਥੇ ਅਸੀਂ ਡਾਕਟਰ ਦੇ ਕੋਲ ਬੈਠੇ ਸੀਗੇ ਹੋਸਪਿਟਲ 'ਚ, ਉੱਥੇ ਬਹਿ ਕੇ ਮੈਂ ਐਡੀਟਿੰਗ ਕੀਤੀ ਹੈ। ਜੇ ਕੋਈ ਆਵਾਜ਼ ਵੂਜ਼ ਇੱਧਰ ਵੀ ਉੱਧਰ ਆਈ ਹੋਈ ਤਾਂ ਪਲੀਜ਼ ਇਗਨੋਰ ਕਰ ਦਿਓ। ਅਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਅਤੇ ਮੈਂ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਚੈਨਲ ਨੂੰ, ਜਿਹੜੇ ਆਪਣੇ ਚੈਨਲ 'ਤੇ ਨਵੇਂ ਆ। ਅਤੇ ਮਿਲਦੀ ਹਾਂ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ। ਸਾਰਿਆਂ ਨੂੰ ਬਾਏ ਬਾਏ ਜੀ, ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਾਰਿਆਂ ਦਾ ਧੰਨਵਾਦ ਪੂਰੀ ਵੀਡੀਓ ਦੇਖਣ ਲਈ। ਬਾਏ ਬਾਏ ਜੀ।